ਦੋਸਤੋ, ਸਤਿ ਸ਼੍ਰੀ ਅਕਾਲ। ਆਹ ਇੱਕ ਪਿੰਡ ਹੈ ਤੇ ਪਿੰਡ ਦਾ ਨਜ਼ਾਰਾ ਤੁਸੀਂ ਕੋਠੇ ਤੋਂ ਬਖੂਬੀ ਦੇਖ ਰਹੇ ਹੋ ਪਹਿਲਾਂ ਸਾਰੇ। ਕਿਹੋ ਜਿਹਾ ਪਿੰਡ ਹੈ ਯਾਰ, ਕਬੂਤਰ ਬਣੇ ਐ, ਘੋੜੇ ਬਣੇ ਐ, ਇਹ ਅਲੱਗ-ਅਲੱਗ ਤੇ ਕੈਸੀਆਂ ਕੋਠੀਆਂ ਬਣੀਆਂ ਯਾਰੋ। ਤੇ ਪਿੰਡ ਸਿਆਣੇ ਕਹਿੰਦੇ ਵੀ ਸਮੁੰਦਰਾਂ ਵਰਗੇ ਹੁੰਦੇ ਐ। ਤੇ ਪੰਜਾਬ ਦੇ ਵਿੱਚ 600 ਤੋਂ ਵੱਧ IVF ਕੇਂਦਰ ਬਣ ਗਏ। ਕਿਉਂ ਬਣ ਗਏ? ਕਿ ਜਦੋਂ ਆਪਣੇ ਬੱਚੇ, ਆਪਣੇ ਨੌਜਵਾਨ ਬੀਬੀਆਂ ਤੇ ਨੌਜਵਾਨ ਲੜਕੇ ਲੜਕੀਆਂ ਵਿਆਹ ਤੋਂ ਬਾਅਦ ਬੱਚਾ ਪੈਦਾ ਕਰਨ ਦੇ ਸਮਰੱਥ ਨਹੀਂ ਰਹੇ। ਕਿਉਂ ਨਹੀਂ ਰਹੇ? ਆਹ ਦੇਖੋ, ਆਹ ਪਿੰਡ ਹੈ ਤੇ ਪਿੰਡ ਦੇ ਬਿਲਕੁਲ ਸੈਂਟਰ ਦੇ ਵਿੱਚ ਟਾਵਰ ਲੱਗਿਆ ਹੋਇਆ ਹੈ। ਇਹ ਟਾਵਰ ਕੰਪਨੀਆਂ ਬਹੁਤ ਵੱਡੀਆਂ, ਪਾਵਰ ਹੁੰਦੀ ਹੈ ਇਹਨਾਂ ਕੋਲੇ ਤੇ ਇਹਨਾਂ ਨੂੰ ਕੋਈ ਰੋਕ ਨਹੀਂ ਸਕਦਾ। ਅਖੀਰ ਇਹ ਕੇਸ ਕਰ ਦਿੰਦੇ ਆ ਲੋਕਾਂ ਤੋਂ ਝੂਠੇ ਮੂਠੇ, ਜਿਵੇਂ ਫੈਕਟਰੀਆਂ ਲੱਗਣ ਵੇਲੇ ਦੱਸਿਆ ਜਾਂਦਾ ਕਿ ਇੱਥੇ ਫਲਾਨੀ ਫੈਕਟਰੀ ਲੱਗਣੀ ਹੈ, ਪਰ ਬਣ ਕੁਝ ਹੋਰ ਜਾਂਦਾ ਹੈ। ਉਸੇ ਤਰ੍ਹਾਂ ਇਹ ਝੂਠੇ ਮੂਠੇ ਕੇਸ ਬਣਵਾ ਕੇ, ਆਹ ਦੇਖੋ, ਬਾਬਾ ਬੁੱਲ੍ਹੇ ਸ਼ਾਹ ਜੀਆਂ ਦੀ ਆਹ ਮਜ਼ਾਰ ਹੈ ਜਿੱਥੇ ਮੇਲਾ ਲੱਗਦਾ ਤੇ ਪਿੰਡ ਹੈ ਮਿੱਤਰੋ ਇਹ ਫਾਜ਼ਿਲਕਾ ਜ਼ਿਲ੍ਹੇ ਦਾ ਕੰਧ ਵਾਲਾ ਹਾਜ਼ਰ ਖਾਂ, ਜਿੱਥੇ ਆਹ ਟਾਵਰ ਲੱਗਿਆ। ਇਹ ਟਾਵਰ, ਮੈਂ ਇੱਥੇ ਜਦੋਂ ਵੀ ਆਉਣਾ ਹੈ ਨਾ ਮਿੱਤਰੋ, ਤੇ ਮੈਂ ਦੇਖਦਾ ਕਿ ਨਾ ਤਾਂ ਚਿੜੀਆਂ ਆਉਂਦੀਆਂ, ਨਾ ਘੁੱਗੀਆਂ, ਗਟਾਰਾਂ, ਕੋਈ ਵਿਰਲਾ ਵਾਂਝਾ ਇੱਥੇ ਆ ਜਿਹੜੇ ਨੇੜੇ 8-10 ਘਰ ਹੈ, ਇਹਨਾਂ 8-10 ਘਰਾਂ 'ਚ ਕੋਈ ਵਿਰਲਾ ਵਾਂਝਾ ਜਾਨਵਰ ਆਉਂਦਾ ਹੈ, ਨਹੀਂ ਤਾਂ ਟਾਵਰ ਕਰਕੇ ਜਾਨਵਰ ਵੀ ਨਹੀਂ ਆਉਂਦੇ। ਪਹਿਲੀ ਗੱਲ ਤਾਂ ਕਹਿੰਦੇ ਵੀ ਉਹ ਜਾਨਵਰ ਵਿਚਾਰੇ ਮਰ ਜਾਂਦੇ ਆ ਨਾ, ਤਾਂ ਕਰਕੇ ਫਿਰ ਤੇ ਉਹ ਆਉਂਦੇ ਨਹੀਂ। ਤਾਂ ਇਹ ਵੀ ਇੱਕ ਤਰੱਕੀ ਹੈ ਨਾ ਜਿਹੜੀ ਮਿੱਤਰੋ, ਤਰੱਕੀ ਆਪਣੇ ਸਿਧਾਂਤ ਖਾ ਗਈ। ਤਰੱਕੀ ਨੇ ਆਪਣੇ ਘਰਾਂ ਦੇ ਉਜਾੜੇ ਪਾਣ ਲਾ ਤੇ। ਆਹ ਵੇਖੋ, ਇਸ ਫਰੇਮ ਦੇ ਵਿੱਚ ਵੇਖੋ ਕਿ ਕਿੰਨੇ ਘਰ ਹੈ ਤੇ ਕਿੰਨੇ ਘਰਾਂ ਦੇ ਵਿਚਕਾਰ ਆਹ ਟਾਵਰ ਹੈ ਜਿਹੜਾ ਤੁਹਾਡੀ ਸਕਰੀਨ ਤੇ ਤੁਹਾਡੇ ਸਾਹਮਣੇ ਹੈ ਮੇਰੇ ਭਰਾ। ਤੇ ਆਹ ਘੁੱਗੀਆਂ, ਕਬੂਤਰ, ਘੋੜੇ ਟੈਂਕੀਆਂ ਤੇ ਬਣੇ ਹੋਏ, ਇਹ ਕਿਸੇ ਕੰਮ ਨਹੀਂ ਆਉਣੇ ਯਾਰ, ਜੇਕਰ ਆਪਾਂ ਇਹਨਾਂ ਟਾਵਰਾਂ ਦਾ ਵਿਰੋਧ ਨਾ ਕੀਤਾ। ਤੇ ਥੋੜ੍ਹੇ ਜਿਹੇ ਪੈਸੇ ਮਿਲਦੇ ਆ ਤੇ ਇਹ ਵੀ ਪਤਾ ਲੱਗਿਆ ਕਿ ਜਿਹੜੇ ਸੱਜਣਾਂ ਦੇ ਘਰੇ ਟਾਵਰ ਲੱਗਿਆ ਨਾ, ਉਹ ਸੱਜਣ ਕੀ ਕਰਦੇ ਐ, ਉਹਨਾਂ ਨੂੰ ਦਮੇ ਦੀ ਸ਼ਿਕਾਇਤ ਹੈ ਤੇ ਜਿਹੜਾ ਉਹਨਾਂ ਦਾ ਲੜਕਾ ਹੈ, ਇੱਕੋ ਇੱਕ ਲੜਕਾ ਹੈ, ਤੇ ਉਹਨੂੰ ਵਿਚਾਰੇ ਨੂੰ ਵੀ ਕੋਈ ਕਿ ਇੱਕ ਅਨਾਰ ਤੇ 100 ਬਿਮਾਰ ਵਾਲੀ ਗੱਲ ਹੈ, ਮਾੜਾ ਢੱਗਾ 36 ਰੋਗ, ਜਿਹਨੇ ਆ ਘਰਾਂ ਦੇ ਵਿੱਚ ਟਾਵਰ ਲਵਾਤਾ। ਤੇ ਉਹ ਤੁਹਾਨੂੰ ਪਤਾ ਹੀ ਹੋਣਾ ਕਿ ਉਹ ਬੰਦਾ ਵੀ ਸੌਖਾ ਕਿਵੇਂ ਰਹਿ ਸਕਦਾ। ਪਰ ਚਾਰ ਪੈਸਿਆਂ ਪਿੱਛੇ ਆਪਾਂ ਫੈਕਟਰੀਆਂ, ਪ੍ਰਦੂਸ਼ਣ ਤੇ ਆਹ ਕੋਠੀਆਂ ਇੱਥੇ ਪਈਆਂ ਹੀ ਰਹਿ ਜਾਣੀਆਂ, ਕਿਉਂਕਿ 600 ਤੋਂ ਵੱਧ ਜਿਹੜੇ IVF ਕੇਂਦਰ ਬਣੇ ਹੋਏ ਹੈ ਤੇ ਜਿੱਥੋਂ ਦੂਜਿਆਂ ਦੇ ਸ਼ੁਕਰਾਣੂ ਲੈ ਕੇ ਆਪਾਂ ਬੱਚੇ ਪੈਦਾ ਕਰਦੇ ਹਾਂ ਯਾਰ। ਤੇ ਜਿੱਥੇ ਹਰੀ ਸਿੰਘ ਨਲੂਏ ਵਰਗੇ, ਜਿੱਥੇ ਸ਼ਹੀਦ ਭਗਤ ਸਿੰਘ ਵਰਗਿਆਂ ਨੇ ਜਨਮ ਲਿਆ ਤੇ ਜਿੱਥੇ ਜਨਮ ਲਿਆ ਕਰਤਾਰ ਸਿੰਘ ਸਰਾਭੇ ਵਰਗਿਆਂ ਨੇ, ਤੇ ਉੱਥੇ ਯਾਰ ਇਹਨਾਂ ਟਾਵਰਾਂ ਨੇ, ਆਹ ਜਿਹੜੀ ਅਖੌਤੀ ਤਰੱਕੀ ਹੈ, ਇਹਨਾਂ ਨੇ ਆਪਣੀ ਜਵਾਨੀ ਦੀ ਜੜ੍ਹ ਕੱਢਤੀ। ਮਿੱਤਰੋ, ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।